ਸ਼ਿਵ ਸੈਨਾ ਪੰਜਾਬ 6 ਜੂਨ ਨੂੰ ਮੁਹਾਲੀ ਤੋਂ ਰੋਪੜ ਤੱਕ ਕੱਢੇਗੀ ਤਿਰੰਗਾ ਯਾਤਰਾ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕੌਮੀ ਪ੍ਰਧਾਨ ਸੰਜੀਵ ਘਨੌਲੀ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਵੀਰ ਬਜਰੰਗੇ,
ਹਰ ਹਰ ਮਹਾਦੇਵ।
ਮਹਿੰਦਰ ਜੀ ਵੀ ਇਸ ਤਰ੍ਹਾਂ ਇਹਨਾਂ ਦੀ। ਸ਼ਿਵ ਸੈਨਾ ਪੰਜਾਬ ਵੱਲੋਂ ਜ਼ਿਲ੍ਹਾ ਮੋਹਾਲੀ ਤੋਂ 6 ਫੇਜ਼ ਤੋਂ ਇੱਕ ਤਿਰੰਗਾ ਮਾਰਚ ਜਿਹੜਾ 6 ਜੂਨ ਨੂੰ ਕੱਢਿਆ ਜਾਵੇਗਾ। ਇਹ ਤਿਰੰਗਾ ਮਾਰਚ ਅਸੀਂ ਮੋਹਾਲੀ ਤੋਂ ਸ਼ੁਰੂ ਕਰਾਂਗੇ ਅਰਵਿੰਦ ਗੌਤਮ ਜੀ ਦੀ ਅਗਵਾਈ ਦੇ ਵਿੱਚ। ਉਸ ਤੋਂ ਬਾਅਦ ਖਰੜ ਸਾਡੇ ਰਜੇਸ਼ ਜੀ, ਭੁਪਿੰਦਰ ਸ਼ਰਮਾ ਜੀ, ਸਾਡੇ ਮੋਹਿਤ ਜੀ, ਇਹ ਇੱਥੇ ਗਊਸ਼ਾਲਾ ਦੇ ਵਿੱਚ ਸਵਾਗਤ ਕਰਨਗੇ ਜਿਹੜੇ ਤਿਰੰਗਾ ਮਾਰਚ ਲੈ ਕੇ ਆਉਣਗੇ। ਉਸ ਤੋਂ ਬਾਅਦ ਉਹ ਮੋਰਿੰਡੇ ਜਾਏਗਾ। ਮੋਰਿੰਡੇ ਦੇ ਵਿੱਚ ਗੁਰਿੰਦਰ ਸਿੰਘ, ਮਨਜੀਤ ਸਿੰਘ ਜੀਤੀ ਤੇ ਉਹਨਾਂ ਦੀ ਪਾਰਟੀ ਸਾਡਾ ਉੱਥੇ ਸਵਾਗਤ ਕਰੇਗੀ। ਉਹ ਨਾਲ ਸਾਡੇ ਉੱਥੋਂ ਚੱਲਣਗੇ। ਫਿਰ ਅਸੀਂ ਕੁਰਾਲੀ, ਸਾਡੇ ਕੁਰਾਲੀ ਦੇ ਪ੍ਰਧਾਨ ਸੰਦੀਪ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਵੱਖ-ਵੱਖ ਸ਼ਹਿਰਾਂ ਚੋਂ ਜਿਹੜੇ ਆਪਣੇ ਆਪਣੇ ਟੋਲੇ ਨੂੰ ਨਾਲ ਲੈ ਕੇ, ਤਿਰੰਗੇ ਝੰਡੇ ਹੱਥਾਂ 'ਚ ਫੜ ਕੇ ਅਸੀਂ ਫਿਰ ਰੋਪੜ ਨੂੰ ਅੱਗੇ ਕੂਚ ਕਰਾਂਗੇ। ਰੋਪੜ ਦੇ ਵਿੱਚ ਸਾਡੀ ਪੂਰੀ ਟੀਮ, ਸਚਿਨ ਘਨੌਲੀ ਸਾਡੇ ਚੇਅਰਮੈਨ, ਸਾਡੇ ਸਮਿਤ ਜੀ ਕਰਵਲ ਉੱਥੇ ਦੇ ਜ਼ਿਲ੍ਹਾ ਪ੍ਰਧਾਨ, ਉਹ ਤੋਂ ਇਲਾਵਾ ਪੂਰੀ ਟੀਮ ਜਿਹਦੇ ਵਿੱਚ ਸੈਂਕੜਾਂ ਦੀ ਗਿਣਤੀ 'ਚ ਸ਼ਿਵ ਸੈਨਿਕ ਸ਼ਾਮਲ ਹੋਣਗੇ। ਫਿਰ ਅਸੀਂ ਰੋਪੜ ਦੇ ਵਿੱਚ ਪੂਰੇ ਸ਼ਹਿਰ 'ਚ ਇੱਕ ਰੌਂਡ ਲਾਉਂਦੇ ਹੋਏ, ਕਿਉਂਕਿ ਜਿਹੜਾ ਅਸੀਂ ਮੋਹਾਲੀ ਤੋਂ 6 ਫੇਜ਼ ਤੋਂ ਸ਼ੁਰੂ ਕਰਨਾ, ਉਹ ਹਰ ਸ਼ਹਿਰ ਦੇ, ਵੱਖ-ਵੱਖ ਸ਼ਹਿਰ ਦੇ ਵਿੱਚੋਂ ਆਉਂਦੇ ਹੋਏ ਅਸੀਂ ਉਹ ਰੋਪੜ ਜਾਣਾ ਹੈ। ਰੋਪੜ ਜਾ ਕੇ ਉਹਨਾਂ ਨੂੰ ਸ਼ਰਧਾਂਜਲੀ ਦੇਣੀ, ਉਹਨਾਂ ਸ਼ਹੀਦਾਂ ਨੂੰ ਜਿਹੜੇ ਸ਼ਹੀਦ 1984 ਦੇ ਵਿੱਚ ਹਰਮੰਦਰ ਸਾਹਿਬ ਦੀ ਪਵਿੱਤਰ ਧਰਤੀ ਤੇ ਆਪਣੀ ਡਿਊਟੀ ਨਿਭਾ ਰਹੇ ਸੀ, ਚਾਹੇ ਉਹ ਪੁਲਿਸ ਦੇ ਮੁਲਾਜ਼ਮ ਸੀ, ਚਾਹੇ ਉਹ ਫੋਰਸ ਦੇ ਮੁਲਾਜ਼ਮ ਸੀ, ਚਾਹੇ ਉਹ ਆਰਮੀ ਦੇ ਮੁਲਾਜ਼ਮ ਸੀ, ਚਾਹੇ ਨਿਰਦੋਸ਼ ਲੋਕ ਜਿਹੜੇ ਉੱਥੇ ਗਏ ਸੀ, 35,000 ਦੇ ਕਰੀਬ ਜਿਹੜੇ ਲੋਕ ਮਰੇ, ਉਹਨਾਂ ਦੇ ਸ਼ਹੀਦ ਹੋਏ ਨੇ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਏਗੀ। ਅਤੇ ਪੰਜਾਬ ਦੀ ਅਮਨ ਸ਼ਾਂਤੀ ਵਾਸਤੇ ਚਾਹੇ ਸਰਦਾਰ ਬੇਅੰਤ ਸਿੰਘ ਸਾਡੇ ਮੁੱਖ ਮੰਤਰੀ ਸੀ, ਚਾਹੇ ਕੇਪੀਐਸ ਗਿੱਲ, ਚਾਹੇ ਅਰੁਣ ਵੈਦਿਆ, ਉਹਨਾਂ ਸਾਰਿਆਂ ਨੂੰ ਸ਼ਰਧਾਂਜਲੀ ਦੇ ਕੇ ਅਸੀਂ ਆਪਣੇ ਪੰਜਾਬ ਦੇ ਸੂਬੇ ਦੇ ਆਪਣੇ ਜਿਹੜੇ ਨਵੇਂ ਨਿਰਦੋਸ਼ ਲੋਕ ਤੇ ਸਾਡੇ ਸ਼ਹੀਦਾਂ ਨੂੰ, ਉਹਨਾਂ ਨੂੰ ਸ਼ਰਧਾਂਜਲੀ ਦੇ ਕੇ ਦੱਸਾਂਗੇ ਵੀ ਜਿਹੜੀ ਕੌਮ ਹਮੇਸ਼ਾ ਸ਼ਹੀਦਾਂ ਨੂੰ ਯਾਦ ਰੱਖਦੀ ਆ, ਉਹ ਕੌਮ ਚੜ੍ਹਦੀ ਕਲਾ 'ਚ ਰਹਿੰਦੀ ਆ। ਅਸੀਂ ਜਿੱਥੇ ਤਿਰੰਗਾ ਮਾਰਚ ਜਿਹੜਾ ਪਰ ਉੱਥੇ ਸਾਡੀ ਜੰਮੂ ਕਸ਼ਮੀਰ ਦੇ ਵਿੱਚ ਨਿਰਦੋਸ਼ ਲੋਕਾਂ ਦਾ, 28 29 ਲੋਕਾਂ ਦਾ ਕਤਲ ਕੀਤਾ ਸੀ, ਉਹਨਾਂ ਨੂੰ ਮਾਰਨ ਵਾਸਤੇ ਪਾਕਿਸਤਾਨ ਤੇ ਹਮਲਾ ਕੀਤਾ ਇੰਡੀਆ ਨੇ। ਇੰਡੀਆ ਦੀ ਫੌਜ ਨੇ ਦਿਖਾਇਆ ਭਾਰਤ ਦੇ ਵਿੱਚ, ਭਾਰਤ ਦੀ ਫੌਜ ਦੇ ਵਿੱਚ ਕਿੰਨਾ ਦਮ ਹੈ। ਉਹੀ ਫੌਜ ਨੂੰ ਅਸੀਂ ਨਾਲ ਲੈ ਉਹਨਾਂ ਦੇ ਮਨੋਬਲ ਨੂੰ ਵਧਾਉਣ ਵਾਸਤੇ ਇਹ ਤਿਰੰਗਾ ਮਾਰਚ ਕੱਢ ਰਹੇ ਨੇ ਅਤੇ ਸ਼ਰਧਾਂਜਲੀ ਦੇ ਰਹੇ ਨੇ ਉਹਨਾਂ ਸ਼ਹੀਦਾਂ ਵਾਸਤੇ। ਜੈ ਸ਼੍ਰੀ ਰਾਮ।
ਸ਼ਿਵ ਸੈਨਾ ਪੰਜਾਬ 6 ਜੂਨ ਨੂੰ ਮੁਹਾਲੀ ਤੋਂ ਰੋਪੜ ਤੱਕ ਕੱਢੇਗੀ ਤਿਰੰਗਾ ਯਾਤਰਾ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕੌਮੀ ਪ੍ਰਧਾਨ ਸੰਜੀਵ ਘਨੌਲੀ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਵੀਰ ਬਜਰੰਗੇ,
ਹਰ।